ਮਹਾਂਯੀ ਪੁਲਿਸ ਕਮਿਸ਼ਨਰ ਅਮਰਸੇਵਰ ਦਾਗੁਰਪ੍ਰੀਤ ਸਿੰਘ ਕੋਲ ਸਾਹਿਬ ਉਹਨਾਂ ਦੀ ਹਿਦਾਇਤ ਅਨੁਸਾਰ ਪੁਲਿਸ ਸਟੇਸ਼ਨ ਗੇਟ ਦੀ ਮਾ ਐਸ ਐਚ ਓ ਮੈਡਮ ਮਨਜੀਤ ਏ ਸੀ ਪੀ ਸੈਂਟਰਲ ਅਸ਼ਵੀ ਜਸਪਾਲ ਜੀ ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਆ ਜਿਨ੍ਹਾਂ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭయ్యా ਤੇ ਵਿਕਾਸ ਅਲਾਇਸ ਮੰਡੀ ਸਾਹਿਲ ਕੁਮਾਰ ਤੇ ਰਾਹੁਲ ਇਹ ਸਾਰਿਆਂ ਦੀ ਉਮਰ ਤਕਰੀਬਨ 18 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਕਿ ਜੁਰਮ ਕੀਤਾ ਉਹ ਅੰਡਰ ਐਫ ਆਈ ਆ ਨੰਬਰ 73 ਹੈ ਡੇਟਡ 10 ਤਾਰ 2025 ਤੇ ਅੰਡਰ ਸੈਕਸ਼ਨ 115 2 118 1 304 109 ਬੀ ਐਨ ਐਸ 325 ਆਮਜ਼ਕ ਨੌਰਥ ਰੀ ਕਰਾਤੀ अराउंड 10 ਵਜੇ ਜਿਹੜਾ ਕਿ ਕੰਪਲੇਨੈਂਟ ਹੈ ਮਦਈ ਹੈ ਸੰਦੀਪ ਉਹ ਆਪਣੀ ਵਾਈਫ ਨਾਲ ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਂਦਾ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਉਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ ਨਾਲੇ ਪਿਸਤਲ ਦੇ ਬੱਟ ਵੀ ਮਾਰੇ ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਪੁਲਿਸ ਨੇ ਆਕਟਕਾਨ ਕਰਦੇ ਅ ਇਹਨਾਂ ਨੂੰ ਨਾਲ ਦੇ ਨਾਲ ਮਲੇ 36 ਘੰਟੇ ਦੇ ਵਿੱਚ ਵਿੱਚ ਗ੍ਰਾਸਟਾਰ ਕੀਤਾ ਤੇ ਇਹਨਾਂ ਤੋਂ ਪਿਸਤਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ